ਕੈਮਰੇ ਕੇ ਗਲੀ 'ਚ ਲੱਗ ਜਾਣਗੇ ਕਿ ਜਿਹੜੀ ਚੋਰੀ, ਲੁੱਟ ਖੋਹ, ਜਿਹੜੇ ਨਸ਼ਾ ਮਾਫੀਆ ਵੇਚਦੇ ਲੋਕ, ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ। ਇਹ ਮੈਂ ਨਹੀਂ ਕਿਹਾ, ਇਹ ਆਮ ਆਦਮੀ ਪਾਰਟੀ ਦੀ ਸਟੇਟ ਦੀ ਲੀਡਰਸ਼ਿਪ। ਸ਼ੀਤਲ ਨੇ ਆਵਾਜ਼ ਬੁਲੰਦ ਕੀਤੀ ਹੈ, ਸ਼ੀਤਲ ਦੇ ਉੱਤੇ ਲੱਗਦਾ ਐਲੀਗੇਸ਼ਨ ਹੈ ਗਲਤ। ਅਸੀਂ ਇਸ ਨੂੰ 14 ਤਰੀਕ ਤੋਂ ਬਾਅਦ ਦੇਖ ਲਾਂਗੇ, ਪਰ ਮੈਂ ਕਿਹਾ ਸੀ ਕੋਈ ਨਹੀਂ, ਮੇਰੀ ਖੁੱਲੀ ਕਿਤਾਬ ਹੈ, 14 ਤੋਂ ਬਾਅਦ ਕੀ ਦੇਖਣਾ ਤੁਸੀਂ, 22 ਜੂਨ ਹੀ ਵਿਸ਼ਵਾਸ ਹੈ ਤੁਹਾਡੇ ਉੱਤੇ। ਪਰ ਮੈਂ ਲੜਾਈ ਲੜੀ, ਮੈਂ ਸੰਘਰਸ਼ ਕੀਤਾ। ਕਈ ਲੋਕ ਮੈਨੂੰ ਝੂਠ ਕਹਿੰਦੇ ਸੀ, ਕਈ ਲੋਕ ਕਹਿੰਦੇ ਸੀ ਇਹ ਆਪਣੇ ਆਪ ਨੂੰ ਲਾਈਮਲਾਈਟ 'ਚ ਰਹਿਣ ਦੇ ਲਈ ਲੱਗਦਾ ਹੈ, ਸਰਕਾਰਾਂ ਦੇ ਖਿਲਾਫ ਬੋਲ ਰਿਹਾ ਹੈ। ਐਮਐਲਏ ਜੇਲ੍ਹਾਂ ਦੀ ਸਲਾਖਾਂ ਦੇ ਪਿੱਛੇ ਆ। ਪੰਜ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਕੀ ਕਿਹਾ ਕਿ 3 ਸਾਲ ਪਹਿਲੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਉਹਨਾਂ ਗਰੰਟੀਆਂ ਤੇ ਅਜੇ ਪੰਜਾਬ ਸਰਕਾਰ ਖਰੀ ਨਹੀਂ ਉਤਰ, ਜਿਨ੍ਹਾਂ ਦੇ ਕਈ ਲੋਕ ਜੇਲ੍ਹਾਂ ਦੀ ਸਲਾਖਾਂ ਪਿੱਛੇ ਚਲੇ ਗਏ ਆ, ਕਈਆਂ ਦੀ ਜਾਨ ਦੀ ਉਮੀਦ ਹੈ ਜੀ। ਕਿਉਂਕਿ ਜਦੋਂ ਮੈਂ ਇਹਦੀ ਆਵਾਜ਼ ਉਠਾਉਂਦਾ ਸੀ, ਸਿਰਫ ਤੇ ਸਿਰਫ
ਸਬੂਤ ਹੈਗੇ ਆ, ਸਬੂਤ ਸਰਕਾਰ ਨੂੰ ਦੇਣੇ ਆ, ਸਰਕਾਰ ਲੈ ਨਹੀਂ ਰਹੀ ਜਾਂ ਮੰਗ ਨਹੀਂ ਰਹੀ, ਤੁਸੀਂ ਮੀਡੀਆ ਨੂੰ ਦੇ ਨਹੀਂ ਰਹੇ, ਉਹ ਫਾਇਦਾ ਕੀ ਉਹਨਾਂ ਸਬੂਤਾਂ ਦਾ? ਸਰਕਾਰ ਚੱਲੀ ਜਾ ਰਹੀ, ਸਬੂਤ ਦਿਓ, ਮੀਡੀਆ ਨੂੰ ਦਿਓ।
ਉਹ ਦਿੱਤੇ ਆ ਤੇ ਰਮਨ ਅਰੋੜਾ ਤੇ ਕਾਰਵਾਈ ਹੋਈ।
ਰਮਨ ਅਰੋੜਾ ਦੇ ਖਿਲਾਫ ਕਿਹਨਾਂ ਨੇ ਕਾਰਵਾਈ ਕਰਾਈ ਹੈ? ਹੈ ਕੋਈ ਐਵੀਡੈਂਸ ਕਿਸੇ ਕੋਲ? ਰਮਨ ਅਰੋੜਾ ਦੇ ਖਿਲਾਫ ਕਿਹਨੇ ਕਾਰਵਾਈ ਕਰਾਈ ਹੈ?
ਇਹ ਤੇ ਚਲੋ ਕਾਨੂੰਨ ਦਾ
ਮੈਂ ਤੁਹਾਡਾ ਸਾਥ ਫਿਰ ਲਊਂਗਾ, ਮੇਰਾ ਫਿਰ ਵਾਅਦਾ ਤੁਹਾਡੇ ਨਾਲ, ਫਿਰ ਸੇਮ ਉਸੇ ਗੇਮ ਚੱਲੇਗੀ ਮੇਰੀ, ਫਿਰ ਉਹੀ ਲੜਾਈ ਲੜਾਂਗਾ।
ਅਜੇ ਰਿਕਾਰਡਿੰਗਾਂ ਤੁਸੀਂ ਕਹਿ ਤੁਹਾਡੇ ਕੋਲ ਹੈਗੀਆਂ ਨੇ, ਤੁਹਾਡੇ ਕੋਲ ਸਬੂਤ ਦਿੰਦੇ ਕਿਉਂ ਨਹੀਂ ਮੀਡੀਆ ਨੂੰ? ਦਿਓ, ਹੁਣੀ ਦਿਓ।
ਮੈਨੂੰ ਕੋਈ ਵੀ ਇੱਕ ਹੱਥ ਖੜਾ ਕਰੇਗਾ, ਕੋਈ ਪਰਚਾ ਕੌਣ ਕਰਵਾਏਗਾ, ਅਰੈਸਟ ਕੌਣ ਕਰਾਏਗਾ? ਸਵੇਰੇ ਹੁਣੇ ਲਓ, ਮੈਂ ਫੋਨ 'ਚ ਲੈ ਕੇ ਆਇਆ।
ਅਗਰ ਫੋਨ ਕਰੇਗਾ ਤੇ ਕਾਨੂੰਨ ਦਾ ਨਾਮ
ਕੌਣ ਕਰਾਏਗਾ ਅਰੈਸਟ? ਕਰਦੇ ਨਹੀਂ ਹੋ। ਮੈਂ ਵੀ ਤੁਹਾਡਾ ਸਾਥ ਹੀ ਮੰਗ ਰਿਹਾ ਨਾ ਕਿ ਮੈਂ ਟਾਈਮ ਦੇ ਰਿਹਾ 48 ਘੰਟੇ ਦਾ।
ਪਹਿਲਾਂ ਪਬਲਿਸ਼ ਹੋਈਆਂ ਚੀਜ਼ਾਂ ਪਹਿਲਾਂ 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 ਜਦੋਂ ਸਬੂਤ ਆਏ ਜਾਂ ਕੁਝ ਤੁਹਾਡੇ ਕੋਲ ਆਇਆ, ਪਬਲਿਸ਼ ਹੋਇਆ, ਕਿਤੇ ਮੀਡੀਆ ਹਾਊਸ ਨੇ, ਕਿਤੇ ਅਖਬਾਰ ਨੇ ਘੱਟ ਨਹੀਂ ਕੀਤੀ।
ਇੱਕ ਵਾਰੀ ਤੁਹਾਡੇ ਦੂਜੇ ਸਾਥੀ ਗੁਰਜੀਤ ਸਿੰਘ ਬਿੱਟੂ ਵੀ ਆਏ ਸੀ।
ਬਿਲਕੁਲ, thank you, ਮੈਂ ਧੰਨਵਾਦ ਕਰ ਰਿਹਾ ਬਾਰ ਬਾਰ।
ਠੀਕ ਹੈ, ਹੁਣ ਉਹੀ ਜੇ ਤੁਸੀਂ ਦਿਓਗੇ, ਉਹ ਛਪੇਗਾ, ਲੱਗੇਗਾ, ਕਿਤੇ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ 'ਚ ਆਏਗਾ, ਜਾਂ ਕਾਰਵਾਈ ਹੋਣੀ।
ਮੈਂ ਬਿਲਕੁਲ ਤੁਹਾਨੂੰ ਦਵਾਂਗਾ, ਕਹਿ ਰਿਹਾ 24 ਘੰਟੇ, ਮੈਂ 2 ਦਿਨ ਦਾ ਟਾਈਮ ਮੰਗਿਆ ਨਾ ਤੋਂ,
ਸਰਕਾਰ ਲਵੇ ਨਾ, ਤੁਸੀਂ ਦਿਓ ਨਾ।
ਹੋ ਸਕਦਾ ਹੈ ਸਰਕਾਰ ਤੁਹਾਨੂੰ ਕ੍ਰੈਡਿਟ ਨਾ ਦੇਣਾ ਚਾਹੁੰਦੀ ਹੋਵੇ, ਸੂਓ ਮੋਟੋ ਜਿਹੜੀ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਜਾਵੇ ਉਹਦੇ ਤੋਂ ਕੰਮ।
ਤੇ ਤੁਹਾਨੂੰ ਵੀ ਦਵਾਂਗਾ ਦੁਬਾਰਾ। ਫਿਰ ਮੈਂ ਕਹਿ ਰਿਹਾ ਕਿ ਅੱਗੇ ਤੁਹਾਡਾ ਮੈਂ ਸਾਥ ਲਿਆ, ਤੁਸੀਂ ਮੇਰਾ ਬਹੁਤ ਸਾਥ ਦਿੱਤਾ।
ਤੇ ਪਿੱਛੇ ਵੀ ਤੁਹਾਡੇ ਸਾਥੀ ਬਿੱਟੂ ਜੀ ਵੀ ਆਏ ਸੀ, ਉਹ ਵੀ ਕਹਿ ਗਏ ਮੇਰੇ ਕੋਲ ਰਿਕਾਰਡਿੰਗ ਆ, ਲੇਕਿਨ ਦਿਖਾਉਂਦੇ ਨਹੀਂ ਕਿਸੇ ਨੇ ਮੀਡੀਆ।
ਮੈਂ ਕੌਂਸਲਰ ਸਾਹਿਬ ਦੀ ਰਿਕਾਰਡਿੰਗ ਚਲਾਈ ਸੀ ਇੱਕ, ਉਹ ਕਹਿੰਦਾ ਮੇਰਾ ਪਹਿਲਾ ਹੀ ਕੰਮ ਹੈ, 1.5 ਲੱਖ ਰੁਪਇਆ ਮੰਗ ਰਿਹਾ, ਕਿਸੇ ਨੇ ਕੁਝ ਨਹੀਂ ਕੀਤਾ। ਮੈਂ ਲਾਈਵ ਚਲਾਤੀ ਉਹ ਵੀ,
ਤੁਹਾਨੂੰ ਵੀ ਤੁਹਾਡੇ ਲਾਈਫ 'ਚ।
ਸ਼ੀਤਲ ਜੀ ਦੀ
ਤੁਹਾਡੇ ਲਾਈਵ ਸਾਰੇ ਚੱਲਦੀ ਵੀ ਹੈ। ਮੈਂ ਮੇਰੇ ਦਾਨਿਸ਼ ਮੰਦਰ ਇੱਕ ਕੌਂਸਲਰ ਹੈ ਕਰਪਟ, ਉਹ ਕਹਿੰਦਾ ਮੇਰਾ ਪਹਿਲਾ ਕੇਸ ਹੈ, 1.5 ਲੱਖ ਰੁਪਏ।
ਚਲੋ ਸ਼ੀਤਲ ਜੀ, ਜਿਹੜੇ ਮੰਤਰੀ ਦੇ ਨੰਬਰ ਤੋਂ ਪੈਸੇ ਮੰਗੇ ਗਏ, ਕੋਈ ਇੱਕ ਸੁਣਾਈ ਦੋ, ਲਾਈਵ ਤੇ ਸੁਣਾਈ ਦੋ।
ਨਹੀਂ, ਚੈਟਿੰਗ ਹੈ, ਚੈਟ ਉਹਨਾਂ ਦੀ।
ਨਹੀਂ, ਉਸ ਨੰਬਰ ਤੋਂ ਤੁਸੀਂ ਕਹਿ ਰਹੇ ਰਿਕਾਰਡਿੰਗ ਕੀ ਹੈ, ਕੋਈ ਇੱਕ ਰਿਕਾਰਡਿੰਗ ਤਾਂ ਸੁਣਾ ਦਿਓ।
ਸਰ, ਰਿਕਾਰਡਿੰਗ ਸੁਣਾ ਦਿਓ, ਰਿਕਾਰਡਿੰਗ ਸੁਣਾ ਦਿਓ।
ਨਹੀਂ, ਮੈਂ ਕਹਿੰਦਾ ਕਿ ਰਿਕਾਰਡਿੰਗ ਦੇ ਵਿੱਚ ਮੈਂ ਪਹਿਲੇ ਵੀ ਮੈਨੂੰ ਤੁਸੀਂ ਮੇਰੇ ਕੋਲ ਜਿਸ ਦਿਨ ਮੈਂ ਬੱਬਰੀ ਚੌਂਕ 'ਚ ਬੈਠਾ ਸੀ ਨਾ, ਸਾਰੇ ਕਹਿੰਦੇ ਅੱਜ ਹੀ ਦੇ ਦਿਓ ਰਿਕਾਰਡਿੰਗ। ਮੈਨੂੰ 8.75 ਮਹੀਨੇ ਬਾਅਦ ਇਨਸਾਫ ਮਿਲਿਆ। ਮੈਂ ਲੜਾਈ ਲੜ ਰਿਹਾ, ਅੱਜ ਚਾਲੂ ਕੀਤੀ ਹੈ, ਅੱਜ ਚਾਲੂ ਕੀਤੀ।
ਤਾਂ ਇੱਕ ਤਾਂ ਦੱਸੋ ਜਿਹੜਾ ਉਸ ਨੰਬਰ ਤੋਂ ਨੇ ਗੱਲ ਕੀਤੀ ਕਿ ਉਹਨਾਂ ਦੇ ਬੇਟੇ ਨੇ ਗੱਲ
ਸ਼ੀਤਲ ਜੀ,
177 ਨੋਟਿਸਾਂ ਦੀ
ਜਿਹੜਾ ਨੰਬਰ ਤੁਸੀਂ ਬੋਲਿਆ ਸੀ, ਉਸ ਨੰਬਰ ਤੋਂ ਮੰਤਰੀ ਜੀ ਨੇ ਗੱਲ ਕੀਤੀ ਕਿ ਉਹਨਾਂ ਦੇ ਲੜਕੇ ਨੇ ਗੱਲ
ਜ਼ਰੂਰ ਆਉਣਾ।
ਹੁਣ ਯਾਰ ਇਹ ਉਹਦੇ ਜਵਾਬ ਦੇਣਗੇ ਨਾ ਜਾ ਕੇ, ਉਹ ਜਾ ਕੇ ਦੇਣ ਵਿਜੀਲੈਂਸ ਕੋ ਜਾਂ ਸੀਬੀਆਈ ਕੋ ਇਨਕੁਆਇਰੀ ਮਾਰ ਕਰ ਦੇਣ ਮੇਰੀ।
ਕੀਤੀ?
ਉਹ ਆਵਾਜ਼ ਕਿਹਦੀ ਹੈ?
ਉਹਨਾਂ ਦੋਨਾਂ ਵਿੱਚੋਂ ਉਸ ਨੰਬਰ ਤੇ ਕਿਹਨੇ ਗੱਲ ਕੀਤੀ? ਮੰਤਰੀ
ਮੰਤਰੀ ਨੰਬਰ ਮੰਤਰੀ ਸਾਹਿਬ ਦਾ ਮੇਰਾ ਨਹੀਂ ਹੈਗਾ ਨਾ, ਸਰਕਾਰੀ ਡਾਇਰੀ ਦੇ ਨੰਬਰ ਮੰਤਰੀ ਸਾਹਿਬ ਦਾ।
ਗੱਲ
ਪੰਜਾਬ ਸਰਕਾਰ ਦੀ ਜਿਹੜੀ ਡਾਇਰੀ ਹੈ, ਜਿਹੜੀ ਡਿਸਟ੍ਰਿਕਟ ਜਿਹੜੀ ਅੱਜ 2025 ਦੀ ਛਪੀ ਡਾਇਰੀ, ਉਹਦੇ ਵਿੱਚੋਂ ਨੰਬਰ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ।
ਸ਼ੀਤਲ ਜੀ, ਇੱਕ ਸਾਲ ਪਹਿਲਾਂ, ਅੱਜ ਤੋਂ ਇੱਕ ਸਾਲ ਪਹਿਲਾਂ, ਤੇ ਉਹ ਜਿੱਦਾਂ ਲੇਟ ਹੁੰਦੀ ਹੈ, ਉਸ ਤੋਂ ਅਗਲੇ ਦਿਨ ਕੈਬਨਿਟ ਮੰਤਰੀ ਉਹਨਾਂ ਦੇ ਬਿਆਨ ਆਉਂਦੇ ਕਿ ਸੋਸ਼ਲ ਮੀਡੀਆ ਤੇ ਇਹ ਸਾਡੇ ਇਹਨਾਂ ਦੀਆਂ ਮਤਲਬ
ਸ਼ੀਤਲ ਜੀ, ਤੁਸੀਂ ਕਿਹਾ ਰਮਨ ਅਰੋੜਾ ਜੀ ਨੇ ਕਾਰਵਾਈ ਕੀਤੀ ਤੁਹਾਡੇ ਉਹਨਾਂ ਦੇ ਵਿੱਚ ਤੁਹਾਡਾ ਹੱਥ ਆ।
ਮੈਂ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਫਿਰ।
ਦੇਖਾਂ ਆਈਆਂ ਤਾਂ ਕਾਰਵਾਈ ਹੋਈ।
ਕੈਬਨਿਟ ਮੰਤਰੀ 2 ਦਿਨ ਪਹਿਲੇ ਉਹਨਾਂ ਘਰ ਚਾਹ ਵੀ ਪੀ ਕੇ ਗਏ ਸੀ। ਉਹੀ 2 ਦਿਨ ਪਹਿਲਾਂ ਕਹਿੰਦੇ ਗੁੱਡ ਬੰਦਾ ਮੇਰਾ ਕਹਿੰਦਾ ਅਫਸਰ, ਹਫਤਾ ਪਹਿਲੇ ਨੱਚ ਕੇ ਗਏ ਸਾਰੇ।
ਸ਼ੀਤਲ ਜੀ, ਇੱਕ ਸਾਲ ਪਹਿਲਾਂ,
ਉਹੀ ਸਾਰੇ ਜਿਹੜੇ ਮੰਤਰੀ ਨੇ ਬਿਆਨ ਦਿੱਤੇ ਸੀ ਨਾ 10 ਦਿਨ ਪਹਿਲੇ, ਸਾਰੇ ਡਾਂਸ ਪਾ ਕੇ ਗਏ ਸੀ 10 ਦਿਨ ਪਹਿਲੇ।
ਸ਼ੀਤਲ ਜੀ, ਇੱਕ ਸਾਲ ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਆਪਾਂ ਸਾਰਿਆਂ ਨੇ ਕਵਰ ਕੀਤੀ ਸੀ।
ਚਲੋ,
ਤੁਸੀਂ ਦਾਅਵਾ ਕੀਤਾ ਸੀਗਾ ਮੇਰੇ ਕੋਲ ਸੀਡੀ ਹੈ, ਵੀਡੀਓ ਹੈ, ਸਭ ਕੁਝ ਹੈਗਾ, ਤੇ ਤੁਸੀਂ ਪਬਲਿਕ ਨਹੀਂ ਸੀ ਕੀਤੀ।
ਤਾਂ ਬਾਜੂ ਵਾਲਾ ਤਾਂ ਹੀ ਕਹਿ ਰਿਹਾ,
ਵਿਜੀਲੈਂਸ ਨੂੰ ਮੈਂ ਦੇ ਦਿੱਤੀ ਸੀ, ਉਹ ਸਾਰਾ ਕੁਝ ਦਿੱਤਾ ਜੀ।
ਅੱਛਾ, ਅੱਜ ਤੁਸੀਂ ਫਿਰ ਦਾਅਵਾ ਕਰਦੇ ਪਏ ਜੇ, ਇੱਕ ਤਾਂ ਐਵੀਡੈਂਸ ਦਿਖਾ ਦਿਓ ਤੁਹਾਨੂੰ ਦੇ ਦੇ, ਮੀਡੀਆ ਸਾਰੀ ਬੈਠੀ ਹੈ,
ਇਹ ਕਹਿ ਰਿਹਾ ਉਹ ਦੇਖ, ਉਹ ਲਾਈਵ
ਮੈਂ ਐਵੀਡੈਂਸ
ਇੱਕ ਲਾਈਵ
ਚਲਾਇਆ ਹੈ,
177 ਦੇ ਬਹਿ ਕੇ ਜਾ ਰਹੇ, 177 ਨੋਟਿਸ ਲੱਗੇ ਆ।
ਇਹ ਉਸ ਨੰਬਰ ਤੇ ਜਿਹੜਾ ਰਿਕਾਰਡਿੰਗ ਹੋਈ ਸਟਾਰਟ ਤੇ ਤੋਂ ਉਹਨਾਂ ਨੇ ਗੱਲ ਕੀਤੀ।
ਲਾਈਵ ਚਲਾਈ ਹੈ, ਰਿਕਾਰਡਿੰਗ ਐਵੀਡੈਂਸ ਹੈ।
ਚੈਟ ਕੀਤੀ, ਮੈਂ ਕਹਿ ਰਿਹਾ
ਦਿਖਾਈ ਦੋ।
ਚੈਟ ਕੀਤੀ ਹੈ।
ਉਹਦੇ ਦਿਖਾ ਦਿਓ।
ਮੈਂ ਤਾਂ ਕੋਈ 2 ਦਿਨ ਦਾ ਸਮੇਂ ਕਿਹਦਾ ਮੰਗ ਰਿਹਾ।
ਸ਼ੀਤਲ ਜੀ, ਹੁਣੇ ਤੁਸੀਂ ਆਪ ਕਿਹਾ, ਜਿਹੜਾ ਤੁਸੀਂ ਨੰਬਰ ਦੱਸਿਆ ਉਹ ਤੋਂ ਕਾਲ ਹੁੰਦੀ।
ਚਲੋ, ਲਾਸਟ ਸਵਾਲ।
ਨਾ ਨੋ ਕੋਲ ਉਹਦੇ ਬੇਟੇ ਦੀ ਕੋਲ ਮੈਂ ਕਹਿ ਰਿਹਾ,
ਪਹਿਲਾਂ ਤੁਸੀਂ ਤਾਂ ਕਾਲ ਹੋਈ ਹੈ।
ਉਹਨੇ
ਚੈਟ ਕਹਿ ਰਿਹਾ, ਮੈਂ ਨਾਮ ਲੈ ਰਿਹਾ ਕਿ ਮਹਿੰਦਰ ਭਗਤ ਜੀ ਕੈਬਨਿਟ ਮੰਤਰੀ ਪੰਜਾਬ ਸਰਕਾਰ, 9842 94790।
ਉਹ ਤੋਂ ਚੈਟ ਵੀ ਹੋਈ, ਉਹ ਤੋਂ ਕਾਲ ਵੀ ਹੋਈ ਹੈ।
ਸ਼ੀਤਲ ਜੀ, ਤੁਸੀਂ ਕਹਿ ਰਹੇ ਕੁਝ ਰਿਕਾਰਡਿੰਗ ਵੀ ਹੈਗੀ ਆ।
ਰਿਕਾਰਡਿੰਗਾਂ ਬਹੁਤ ਆ ਬ੍ਰਦਰ, ਮੈਂ ਦੇ ਨਹੀਂ ਸਕਦਾ। ਮੈਂ ਬਾਰ-ਬਾਰ ਕਹਿ ਰਿਹਾ, ਮੈਨੂੰ ਕੋਈ ਸੁਣਾਉਣ ਦੀ ਵੀ, ਕਿਉਂਕਿ ਮੇਰੇ ਪ੍ਰੈਸ਼ਰ 'ਚ ਨਹੀਂ, ਮੈਂ ਕਾਨੂੰਨ ਨੂੰ ਬਹੁਤ ਮੰਨਦਾ, ਤੁਹਾਡਾ ਵੀ ਸਤਿਕਾਰ ਕਰ ਰਿਹਾ।
ਸੁਣਾ ਦੋ, ਸੁਣਾ ਦਿਓ। ਅੱਛਾ, ਜੇ ਤੁਸੀਂ ਸ਼ੀਤਲ ਜੀ, ਸ਼ੀਤਲ ਜੀ,
ਉਹ ਤੁਹਾਡੇ ਚਲਾਈ ਸੀਗੀ ਰਿਕਾਰਡਿੰਗ, ਲਾਈਵ ਕਰਨਾ ਤੁਹਾਡੇ ਲਾਈਵ ਤੋਂ ਚਲਾ ਲਓ।
ਮੈਂ ਇੱਕ ਰਿਕਾਰਡਿੰਗ ਚਲਾਈ ਉਹਦੇ ਉਹਦੇ ਕਾਉਂਸਲਰ ਦੀ,
ਇੱਕ
1.5 ਲੱਖ
ਕਾਉਂਸਲਰ ਸਾਹਿਬ ਜਿਹੜੇ ਦਾਨਿਸ਼ਮੰਦਾਂ ਦੇ ਵਿੱਚ ਬੜੇ ਅਮੀਰ
ਰਿਕਾਰਡਿੰਗ ਸੁਣਾ ਦਿਓ।
ਆ ਲਾਈਵ ਚੱਲੀ ਤਾਂ ਹੋਈ ਹੈ,
ਪਰਿਵਾਰ ਦੇ ਵਿੱਚੋਂ ਹੈ, ਮੈਂ ਲਾਈਵ ਚਲਾਈ ਸੀ ਉਹਦੀ।
ਆ ਲਾਈਵ ਚੱਲੀ ਤਾਂ ਹੋਈ ਹੈ, ਹੋਰ ਕਿੱਦਾਂ ਦਾ ਐਵੀਡੈਂਸ ਚਾਹੀਦਾ?
ਕੀ ਕੋਈ ਕਾਰਵਾਈ ਉੱਤੇ ਕਰ ਦਿੰਦਾ।
ਉੱਤੇ ਤਾਂ ਕਾਰਵਾਈ ਹੋਈ ਨਹੀਂ, ਲਾਈਵ ਚੱਲੀ ਹੋਈ ਹੈ ਇਹਨਾਂ ਦਾ, ਚੈੱਕ ਕਰ ਲਓ ਜੇ ਪੁਰਾਣਾ
ਚਲੋ ਉਹੀ ਦੁਬਾਰਾ ਸੁਣਾ ਦਿਓ।
ਇਹ ਮਾਨਯੋਗ, ਇਹ ਸਾਰੀਆਂ ਜਿਹੜੀਆਂ ਰਿਕਾਰਡਿੰਗਾਂ ਮੇਰੀਆਂ ਨਹੀਂ ਹੈਗੀਆਂ, ਇਹ ਉਹਨਾਂ ਦੇ ਬੇਟੇ ਦੀਆਂ,
ਆ ਲਓ ਫੋਟੋ
ਇੱਧਰ ਆਓ,
ਸਾਰੀਆਂ ਉਹਦੇ ਬੇਟੇ ਦੀਆਂ ਹੋਣੀਆਂ, ਮੇਰੀਆਂ ਨਹੀਂ ਹੈਗੀਆਂ, ਉਹਨਾਂ ਦੇ ਪਰਿਵਾਰ ਦੀਆਂ ਵੀ ਹੈ, ਉਹਨਾਂ ਦੇ ਪਰਿਵਾਰ ਪਰ
ਇਕੱਠੀਆਂ ਸੁਣਾਓ। ਚਲੋ ਲਾਸਟ ਲਾ
ਕਿਹੜੀ ਜੇ ਫਿਰ 100 ਫਿਰ ਇਹੀ ਹੈ ਜਲੰਧਰ ਸ਼ਹਿਰ ਦੇ ਲੋਕਾਂ ਨੂੰ ਮੈਂ ਇਹੀ ਕਹਾਂਗਾ ਕਿ ਨਜਾਇਜ਼ ਬਿਲਡਿੰਗਾਂ ਬਣਾਓ, ਨਜਾਇਜ਼ ਕਲੋਨੀਆਂ ਕੱਟੋ। ਫਿਰ ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਨਾ ਕਿ ਜਿੱਦਾਂ ਡਿਵੈਲਪਮੈਂਟ ਚਾਰਜ ਵਿਆਸ ਜਮ੍ਹਾਂ ਹੋ ਰਹੇ ਆ, ਉਹਦੇ ਆਪਣੇ ਸਾਰੇ ਫਿਰ ਕਿਉਂ ਮਰੇ ਪਏ ਲੋਕ?
ਸਰਕਾਰ ਤੁਸੀਂ ਕਹਿੰਦੇ ਕਾਰਵਾਈ ਨਹੀਂ ਕਰਦੀ, ਤੁਸੀਂ ਤਾਂ ਕੋਰਟ ਦਾ ਸਹਾਰਾ ਲਓਗੇ,
ਕੋਈ ਨਹੀਂ ਸੁਣਾਵਾ ਲਾਸਟ ਉਹ ਕਰਨੀ ਪਊਗੀ, ਮਜਬੂਰੀ ਬਣੂਗੀ।
ਕੋਰਟ ਦਾ ਨਹੀਂ, ਮੈਂ ਫਿਰ ਜੇ ਮੈਨੂੰ ਪੰਜਾਬ ਸਰਕਾਰ ਤੋਂ ਉਮੀਦ ਨਹੀਂ ਮਿਲੇਗੀ, ਮੈਂ ਕੇਂਦਰ ਸਰਕਾਰ ਤੋਂ ਵੀ ਜਾਊਂਗਾ। ਮੈਂ ਕੇਂਦਰ ਸਰਕਾਰ ਦਾ ਹਿੱਸਾ ਹਾਂ।
ਕਰਾਓ ਜੀ।
ਜੇ ਪੰਜਾਬ ਸਰਕਾਰ ਮੈਨੂੰ, ਮੈਂ ਕਹਿ ਤੇ ਰਿਹਾ ਕਿ ਪ੍ਰਤਾਪ ਬਾਜਵਾ ਨੂੰ ਬੁਲਾ ਸਕਦੀ ਹੈ, ਤੇ ਐਮਐਲਏ ਕਹਿ ਰਿਹਾ ਕਿ ਮੈਨੂੰ ਬੁਲਾਓ, ਐਵੀਡੈਂਸ ਲਓ, ਕਾਰਵਾਈ ਕਰੋ, ਨਹੀਂ ਤੇ ਮੇਰੇ ਤੇ ਕਰੋ,
ਇਸ ਸਵਾਲ 'ਚ ਹੀ ਸਾਰੀਆਂ ਸਵਾਲਾਂ ਦਾ ਜਵਾਬ ਹੈ। ਜੇ ਪ੍ਰਤਾਪ ਬਾਜਵਾ ਜੀ ਨੂੰ ਨੋਟਿਸ ਦੇ ਕੇ ਬੁਲਾਇਆ ਜਾ ਸਕਦਾ, ਇਹਨਾਂ ਨੂੰ ਬੁਲਾਇਆ ਜਾਵੇ।
ਬੁਲਾਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲੋ ਬੋਲੋ ਬੋਲੋ।
ਇੱਕ ਮਿੰਟ ਸ਼ੀਤਲ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ। ਚਲੋ ਤੁਸੀਂ ਨੋਟਿਸ ਨੂੰ ਲੈ ਕੇ
ਇਹਨਾਂ ਨੇ ਛੱਡਣਾ ਨਹੀਂ।
ਆਪਣੇ
ਬੋਲ ਰਹੇ ਹੋ, ਤੁਸੀਂ ਕਿਹਾ ਸੀਗਾ ਟਿਕਟਾਂ ਨੂੰ ਲੈ ਕੇ ਪੈਸੇ ਮੰਗੇ।
ਹਾਂਜੀ। ਹਾਂਜੀ, ਕਿਹਨੂੰ ਦਵਾਂ, ਕਿਹਨੂੰ ਦਵਾਂ?
ਸੁਣਾ ਦੋ।
ਮੈਂ ਤਾਂ ਕਹਿ ਰਿਹਾ ਕਿ ਕੋਈ ਕਾਰਵਾਈ ਮੈਂ
ਸੁਣਾ ਤਾਂ ਦੋ।
1.5 ਲੱਖ ਦੀ ਤੁਹਾਡੀ ਸੁਣਾਈ ਤਾਂ ਹੋਈ ਲਾਈਵ,
ਭਾਜੀ, ਸੁਣਾ ਤਾਂ ਦੋ।
ਮੇਰੀ ਗੱਲ ਦਾ ਜਵਾਬ ਦਿਓ, ਜੇ ਕੋਈ ਕਾਰਵਾਈ ਨਹੀਂ ਕਰਨਗੇ ਨਾ, ਕੀ ਪਤਾ ਤੁਹਾਡੇ ਸਾਥ ਲੈਣਾ ਪਵੇ।
ਉਹਦੇ ਤੇ ਕਾਰਵਾਈ ਨਹੀਂ ਹੋਈ।
ਸਰ, ਉਹ ਤਾਂ ਫਿਰ ਤੁਸੀਂ ਕੋਰਟ ਵੀ ਜਾ ਸਕਦੇ ਹੋ, ਕੋਰਟ ਵੀ ਤਾਂ ਜਾ ਹੀ ਸਕਦੇ ਹੋ।
ਕਿੰਨਾ ਦੀ ਹੋਰ ਕਿੰਨਾ ਸਮਾਂ ਚਾਹੀਦਾ? ਕੋਈ ਗੱਲ, ਕਿੰਨਾ ਸਮਾਂ?
2 ਦਿਨ।
ਮੈਂ 2 ਦਿਨ ਦਾ ਨੋਟਿਸ ਦਾ ਮੰਗਿਆ, 177 ਨੋਟਿਸ ਜਿਹੜੇ ਜਲੰਧਰ ਦੇ ਵਿੱਚ ਲੱਗੇ ਆ, ਜਿਹੜੀ ਕਾਰ ਸੀਲਾਂ ਖੋਲੀਆਂ ਗਈਆਂ, ਉਹ ਸਹੀ ਹੈ ਕਿ ਗਲਤ?
ਜੈ ਹਿੰਦ।
ਧੰਨਵਾਦ।